ਲਾ ਦਿਨानगर ਦਾ ਦاتی ਇਹ ਕਿ ਨਦੀਕ ਪੈਂਦੇ ਪਿੰਡ ਗਾਂਧੀਆਂ ਪਨਿਆਰ ਜੋ ਨਸ਼ੇ ਦੇ کاروبار ਦੇ ਵਿੱਚ ਪਹਿਲਾਂ ਹੀ ਬਦਨਾਮ ਹੈ ਇਸ ਨੂੰ ਥਲ ਪਾਉਣ ਲਈ ਪਿੰਡ ਵਿੱਚ ਨੌਜਵਾਨਾਂ ਵੱਲੋਂ ਇੱਕ ਨਸ਼ਾ ਰੋਕੀ ਕਮੇਟੀ ਜੋ ਹੈ ਬਣਾਈ ਗਈ ਹੈ ਦاتی ਇਹ ਕਿ ਕਮੇਟੀ ਦੇ ਚਲਦੇ ਨੌਜਵਾਨਾਂ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਤਹਿਤ ਇਸ ਨੂੰ ਥਲ ਪਾਉਣ ਲਈ ਕਦਮ ਚੁੱਕੇ ਜਾ ਰਹੇ ਨੇ ਜਿਸ ਤਹਿਤ ਇਸ ਪਿੰਡ ਵਿੱਚ ਇੱਕ ਨੌਜਵਾਨ ਜੋ ਕਿ 3 ਦਿਨ ਤੋਂ ਲਗਾਤਾਰ ਨਸ਼ਾ ਖਰੀਦਣ ਲਈ ਆਉਂਦਾ ਸੀ ਕਮੇਟੀ ਦੇ ਨੌਜਵਾਨਾਂ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਅਤੇ ਦੀਨਾਨਗਰ ਪੁਲਿਸ ਕੋਲ ਸੌਂਦ ਦਿੱਤਾ ਗਿਆ ਤਾਂ ਦੱਤੀ ਹੈ ਕਿ ਨਸ਼ੇਣ ਵਾਲੇ ਤੇ ਜੋ ਛਾਪੇਮਾਰੀ ਕੀਤੀ ਗਈ ਤਾਂ ਪੱਜਨ ਦੇ ਵਿੱਚ ਕਾਮਯਾਬ ਹੋ ਗਿਆ ਜਿੱਦ ਚਲਦੇ ਕਮੇਟੀ ਦੇ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਇਸ ਪਿੰਡ ਦੇ ਵਿੱਚ ਬਾਦੂ ਫੋਰਸ ਲਗਾ ਦੇ ਤਾਂ ਜੋ ਇਸ ਪਿੰਡ ਦੇ ਵਿੱਚ ਜੋ ਨਸ਼ੇ ਦੀ ਬਿਕਰੀ ਹੋ ਰਹੀ ਹੈ ਉਸ ਤੇ ਕਾਬੂ ਪਾਇਆ ਜਾ ਸਕੇ ਤਾਂ ਸਾਡੀ ਅਗਲੀ ਪੀੜ੍ਹੀ ਜੋ ਹੈ ਬਚ ਸਕੇ ਰੂਪ ਸਿੰਘ ਸੇਖਾ ਦੀ ਰਿਪੋਰਟ ਦਿਨਾਨਗਰ ਪਟੀ ਦਾ ਮੈਂ ਜੀ ਦਿਵਿੰਦਰ ਸਿੰਘ ਪ੍ਰਧਾਨ ਬੋਲ ਰਿਹਾ ਜੀ ਜੋ ਅਸੀਂ ਨਸ਼ੇ ਬਰੁ ਚਲਾਈ ਹੈ ਅਹੀਂ ਅੱਜ ਸਵੇਰ ਦਾ ਇੱਕ ਬਰਾਲਾ ਕੀਤਾ ਜੇ ਜੋ ਕਿ ਇੱਕ ਡੇਲੀ ਰੂਟੀਨ ਨਾਲ ਇਥੋਂ ਲੋ ਚਿੱਟਾ ਲੈਣ ਆਂਦਾ ਸੀ ਡੇਲੀ ਤਿੰਨ ਤੋਂ ਚਾਰ ਵਾਰੀ ਪੰਜ ਵਾਰੀ ਵੀ ਆਂਦਾ ਸੀ ਪਰ ਅਹੀਂ ਸਵੇਰੇ ਇੱਕ ਮੀਮ ਚਲਾ ਕੇ ਉਹਨੂੰ ਚਿੱਟਾਲ ਬਰਾਮਦ ਕਰਕੇ 1000 ਰੁਪਏ ਦਾ ਲੈ ਕੇ ਆ ਜੋ ਕਿ ਅਹੀਂ ਪਿੰਡ ਵਾਸੀਆ ਪਣਿਆੜੋ ਦੇ ਘਰ ਵੀ ਗਏ ਆ ਚਿੱਟੇ ਵਾਲੇ ਦੇ ਘਰ ਉਹਨੂੰ ਕਸਟਮਰ ਨੂੰ ਲੈ ਕੇ ਪਰ ਉਹ ਘਰੋਂ ਫਰਾਰ ਹੋ ਗਿਆ ਫਿਰ ਇਸ ਤੋਂ ਬਾਅਦ ਅਹੀਂ ਜੋ ਵੀ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਕਿ ਜਿਹੜਾ ਚਿੱਟਾ ਪੀਣ ਵਾਲਾ ਜਾਂ ਲੈਣ ਵਾਲਾ ਆਂਦਾ ਆ ਪਲੱਸ ਉਹ ਤੇ ਹੈਗਾ ਹੀ ਹੈਗਾ ਨਾਲ ਜਿਹੜਾ ਵੇਚਣ ਵਾਲਾ ਆ ਉਹਦੇ ਤੇ ਪੂਰੀ ਕਾਰਵਾਈ ਕੀਤੀ ਜੇ ਉਹਨਾਂ ਦੀ ਘਰ ਦੇ ਆ ਗੁਰਕੀਆਂ ਤੱਕ ਜੋ ਵੀ ਹੈ ਉਹਨਾਂ ਨੇ ਕਿੱਥੋ ਕਿੱਥੋਂ ਤੱਕ ਆਪਣੇ ਪੈਸੇ ਇਨਵੋਲਵ ਕੀਤੇ ਆ ਅਈ ਬਾਰ ਬਾਰ ਪ੍ਰਸ਼ਾਸਨ ਨੂੰ ਮੰਗ ਬੜੇ ਵਾਰੀ ਕੀਤੀ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਰ ਅਈ ਅੱਗੇ ਹੋਰ ਉਪਰਾਲਾ ਤੇਜ਼ ਕਰਨਾ ਜੋ ਕਿ ਅਸੀਂ ਪ੍ਰਗੁਣਤਮਾਨ ਸਾਹਿਬ ਤੱਕ ਵੀ ਸੀਐਮ ਤੱਕ ਰਿਪੋਰਟ ਭਜਾਣੀ ਹੈ ਕਿ ਸਾਡੇ ਪਿੰਡ ਦਾ ਪੂਰਾ ਖਿਆਲ ਰੱਖਿਆ ਜਾਵੇ ਇਹ ਨਸ਼ੇ ਤੇ ਬਹੁਤ ਹੀ ਅਲਰਟ ਬਹੁਤ ਹੀ ਹਾਈ ਲੈਵਲ ਤੇ ਚਾਰ ਰਿਹਾ ਜੀ ਪੁਲਿਸ ਨੂੰ ਰਿਪੋਰਟ ਕਰ ਬੜੀ ਕੀਤੀ ਸਰ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਜੇ ਪਰ ਹੁਣ ਵੇਖੋ ਉਹ ਤੇ ਜਿਹੜਾ ਵਿੱਚ ਪੀਣ ਵਾਲਾ ਆ ਉਹਨੂੰ ਤੇ ਲੈ ਕੇ ਆ ਪਰ ਜਿਹੜਾ ਵੇਚਣ ਵਾਲਾ ਆ ਘਰੋਂ ਨਹੀਂ ਮਿਲਿਆ ਹੁਣ ਉਹਦੇ ਬਾਰੇ ਵੇਖੋ ਪੁਲਿਸ ਕੀ ਕਰਦੀ ਕਾਰਵਾਈ ਅਗਲੀ ਕੀ ਕਰਨਾ ਇਹ ਅੱਜ ਮੈਨੂੰ ਸਵੇਰੇ ਇਹਨਾਂ ਦਾ ਫੋਨ ਆਇਆ ਸੀ ਵੀ ਕੋਈ ਤੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਕੋਈ ਐਕਟੀਵਿਟੀ ਹੋਈ ਆ ਅਸੀਂ ਤੁਰੰਤ ਪੁਲਿਸ ਭੇਜ ਕੇ ਉਹ ਕਾਬੂ ਕੀਤੇ ਆ ਤੇ ਉਹਦੇ ਤੇ ਆਪਾਂ ਜਿਹੜੀ ਆ ਪ੍ਰੋਪਰ ਜਿਹੜਾ ਐਕਸ਼ਨ ਲੈ ਕੇ ਕਾਰਵਾਈ ਕਰ ਰਹੇ ਆ ਉਹਨਾਂ ਦੇ ਬੰਦਿਆਂ ਦੇ ਬਾਕੀ ਅੱਜ ਮੇਰੇ ਕੋ ਆਏ ਵੀ ਆ ਸਾਰੀ ਕਮੇਟੀ ਆਪਾਂ ਇਕੱਠੇ ਮੀਟਿੰਗ ਵੀ ਕੀਤੀ ਹੈ ਇਹਨਾਂ ਨਾਲ ਔਰ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਆਪਣੇ ਏਰੀਆ ਦੇ ਵਿੱਚੋਂ ਇਹਨਾਂ ਦੇ ਪਿੰਡ ਦੇ ਵਿੱਚੋਂ ਜਿਹੜੇ ਸਾਡੇ ਏਰੀਆ ਦੇ ਬਦਨਾਮ ਪਿੰਡ ਨੇ ਉੱਥੋਂ ਆਪਾਂ ਜਿਹੜਾ ਨਸ਼ਾ 100% ਖਤਮ ਕਰਾਂਗੇ ਔਰ ਇਹਨਾਂ ਦੇ ਸਹਿਯੋਗ ਨਾਲ ਹੀ ਖਤਮ ਕਰਾਂਗੇ ਜੀ ਪ੍ਰਾਪਰਟੀ ਸੀਲ ਕਰਨ ਦੀ ਗੱਲ ਕੀਤੀ ਪੰਜਾਬ ਗੁਰੂ ਮੰਨੇ ਵਾਲੀ ਕਿੰਨੇ ਕਦਮ ਪ੍ਰਾਪਰਟੀ ਸੀਲ ਕਰਨ ਦੇ ਸਾਡੇ ਜਿਹੜੇ ਦੇਖੋ ਪ੍ਰਾਪਰਟੀ ਸੀਲ ਕਰਨ ਦਾ ਇਹ ਤਰੀਕਾ ਹੁੰਦਾ ਜੀ ਸਾਡੇ ਜਿਹੜਾ ਐਨਡੀਪੀਆ ਸੈਕਟਰ ਦੇ ਵਿੱਚ ਧਾਰਾ 68 ਐਫ ਹੈਗੀ ਆ ਉਹਦੇ ਮੁਤਾਬਿਕ ਜਿਹੜਾ ਕਮਰਸ਼ੀਅਲ ਕੁ ਉਹਦੇ ਵਿੱਚ ਜਿਹੜਾ ਜੇ ਕੋ ਬੰਦੇ ਨੇ ਆਪਣੇ ਆਪਣੇ ਪਰਿਵਾਰ ਦੇ ਨਾਂ ਤੇ ਉੱਤੇ ਜਾਂ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਉੱਤੇ ਕੋ ਪ੍ਰਾਪਰਟੀ ਪਿਛਲੇ 5 ਸਾਲ 6 ਸਾਲ ਦੇ ਦੌਰਾਨ ਬਣਾਈਆਂ ਜਾਂ ਅੱਗੇ ਵੀ ਬਣਾਈਆਂ ਉਹ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਅਸੀਂ ਵੈਰੀਫਾਈ ਕਰਕੇ ਭਾਵੇਂ ਉਹ ਚੱਲ ਜਾਂਦਾ ਦਾ ਚਾਹੇ ਚੱਲ ਜਾਂਦਾ ਦਾ ਉਹ ਅਸੀਂ ਉਹ ਫ੍ਰੀਜ਼ ਕਰਾਉਨੇ ਆ ਕੰਪੀਟੈਂਟ ਅਥਾਰਟੀ ਨੂੰ ਆਪਾਂ ਦਾ ਕੇਸ ਬਣਾ ਕੇ ਭੇਜਦੇ ਆ ਉਹਦੇ ਵਿੱਚ ਸਾਡੇ ਜਿਹੜੇ ਸਾਡੇ ਏਰੀਆ ਦਾ ਅਸੀਂ ਰਿਕਾਰਡ ਕੱਢਿਆ ਹੋਇਆ ਉਹਦੇ ਆਪਾਂ ਪ੍ਰਾਪਰਟੀ ਫ੍ਰੀਜ਼ ਕਰਾਉਣ ਸੰਬੰਧੀ ਆਪਾਂ ਉਹਦੇ ਪ੍ਰਾਪਰਟੀ ਦਾ ਕੇਸ ਤਿਆਰ ਕਰ ਰਹੇ ਆ ਔਰ ਥੋੜੇ ਦਿਨਾਂ ਚ ਆਪਾਂ ਭੇਜਾਂਗੇ ਸੋ ਕਈ ਵਾਰੀ ਨਸ਼ਾ ਤਸਕਰਾਂ ਫਰਾਉਂ ਵਾਲੇ ਫਰਾਉਂ ਵਾਲੇ ਜਿਹੜੇ ਹੁੰਦੇ ਨੇ ਕੋਈ ਜਲੋਕ ਹੁੰਦੇ ਨੇ ਉਹਨਾਂ ਉੱਤੇ ਵੀ ਅਕਸਰ ਕੁੱਝ ਦਾ ਦਿੰਦੀ ਹੈ ਕੀ ਕਹਿੰਦੇ ਨਹੀਂ ਇਦਾਂ ਦੀ ਨਹੀਂ ਕੋਈ ਗੱਲ ਹੈਗੀ ਯਾਰ ਆਪਾਂ ਦੇਖੋ ਜੇ ਕੋਈ ਵੀ ਕਿਸੇ ਕਿਸਮ ਦਾ ਕੋਈ ਐਲੀਗੇਸ਼ਨ ਕਿਸੇ ਤੇ ਲਾਉਂਦਾ ਅਸੀਂ ਪਹਿਲਾਂ ਵੈਰੀਫਾਈ ਕਰਦੇ ਹਾਂ ਔਰ ਅਸੀਂ ਮੈਂ ਆਪਣੇ ਵੱਲੋਂ ਇਹ ਵਿਸ਼ਵਾਸ ਦਉਣਾ ਵੀ ਜੇ ਕੋਈ ਬੰਦਾ ਸਾਨੂੰ ਨਸ਼ਾ ਤਸਕਰਾਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਦੇਵੇਗਾ ਜਾਂ ਫਰਾਉਂ ਵਿੱਚ ਸਾਡੀ ਮਦਦ ਕਰੇਗਾ ਪਹਿਲੀ ਗੱਲ ਤੋਂ ਦਾ ਨਾਂ ਹੀ ਆਪਾਂ ਸੀਕਰਟ ਰੱਖਾਂਗੇ ਦੂਸਰੀ ਗੱਲ ਜੇ ਉਹਦੇ ਖਿਲਾਫ ਜੇ ਕੋਈ ਨਸ਼ਾ ਤਸਕਰ ਕੋਈ ਪੰਗਾ ਵੀ ਲੈਂਦਾ ਤੇ ਅਸੀਂ ਉਹਦੇ ਖਿਲਾਫ ਸਖਤ ਕ੍ਰشن ਲਵਾਂਗੇ ਜਿਹੜਾ ਬੰਦਾ ਸਾਡੀ ਸਾਡੀ ਮਦਦ ਕਰੇਗਾ ਉਹਦੇ ਨਾਲ ਅਸੀਂ 100% ਖੜੇ ਹਾਂ ਜੀ